ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਤੇ ਅੱਜ ਖੜੇ ਆ ਮਲੇਰਕੋਟਲਾ। ਇੱਥੇ ਮਲੇਰਕੋਟਲੇ ਤੋਂ ਰਾਏਕੋਟ ਰੋਡ ਤੇ ਇੱਕ ਪਿੰਡ ਏ ਅਬਦੁੱਲਾਪੁਰ ਚੌਹਾਣੇ। ਅਬਦੁੱਲਾਪੁਰ ਪਿੰਡ ਦਾ ਨਾਂ ਏ, ਅਬਦੁੱਲਾਪੁਰ ਵੀ ਆਖ ਦਿੰਦੇ ਨੇ ਤੇ ਇਸ ਪਿੰਡ ਨੂੰ ਦੂਜਾ ਨਾਂ ਜਿਹੜਾ ਇਹਦਾ ਏ ਚੌਹਾਣੇ ਵੀ ਆਖਿਆ ਜਾਂਦਾ ਹੈ। ਬਹੁਤ ਸਾਰੇ ਸੋਲਰ ਸਿਸਟਮ ਲਾਏ ਨੇ ਹੁਣ ਤੱਕ। ਇਸੇ ਲੜੀ ਦੇ ਤਹਿਤ ਇਸ ਪਿੰਡ 'ਚ ਸਾਢੇ ਸੱਤ ਹਾਰਸ ਪਾਵਰ ਦੀ ਮੋਟਰ ਲਾਉਣ ਡਏ ਆ ਇੱਕ ਸੌ ਅੱਸੀ ਫੁੱਟ ਦੀ ਡੂੰਘਾਈ ਤੇ। ਛੱਬੀ ਪੈਨਲ ਲਾਏ ਨੇ ਯੂ ਟੀ ਐਲ ਸੋਲਰ ਦੇ, ਛੱਬੀ ਪੈਨਲ ਤਿੰਨ ਸੌ ਪੈਂਤੀ ਵਾਟ ਦੇ, ਛੱਬੀ ਪੈਨਲ ਤਿੰਨ ਸਟਰਕਚਰ ਇੰਸਟਾਲ ਕੀਤੇ ਨੇ। ਤੇ ਚੌਵੀ ਪੈਨਲਾਂ ਤੇ ਵੀ ਵੈਸੇ ਮੋਟਰ ਚੱਲ ਜਾਂਦੀ ਹੈ, ਪਰ ਆਪਾਂ ਆਪਣੇ ਸਿਸਟਮ ਦੇ ਵਿੱਚ ਛੱਬੀ ਪੈਨਲ ਲਾਉਂਦੇ ਹਾਂ ਤਾਂ ਕਿ ਮੋਟਰ ਦੀ ਪਰਫਾਰਮੈਂਸ ਵਧੀਆ ਆਵੇ। ਬੋਰ ਤੋਂ ਪੈਨਲ ਦੂਰੀ ਤੇ ਲਾਏ ਨੇ। ਇੱਥੇ ਨੇੜੇ ਦਰਖਤ ਨੇ, ਦਰਖਤਾਂ ਦੀ ਛਾਂ ਨਾਲ ਫਰਕ ਪੈਂਦਾ, ਇਫੈਕਟ ਪੈਂਦਾ, ਜਿਹੜੇ ਪੈਨਲ ਤੇ ਛਾਂ ਆ ਜਾਂਦੀ ਹੈ ਉਹਦੇ ਨਾਲ ਰੁਕਾਵਟ ਆਉਂਦੀ ਹੈ ਸਿਸਟਮ ਨੂੰ ਚੱਲਣ ਦੇ ਵਿੱਚ, ਤੇ ਇਸ ਕਰਕੇ ਦੂਰੀ ਤੇ ਪੈਨਲ ਦਾ ਸਟਰਕਚਰ ਜਿਹੜੇ ਨੇ ਇੰਸਟਾਲ ਕੀਤੇ ਨੇ, ਕਿਉਂਕਿ ਜਦੋਂ ਸੋਲਰ ਮੋਟਰ ਦੀ ਗੱਲ ਆਉਂਦੀ ਹੈ ਧੁੱਪ ਦਾ ਪੰਛੀ ਹੈ, ਧੁੱਪ ਨਾਲ ਚੱਲਦਾ ਤੇ ਪੈਨਲ ਤੇ ਛਾਂ ਆਉਣ ਨਾਲ ਇਫੈਕਟ ਪੈਂਦਾ ਮੋਟਰ ਦੀ ਪਰਫਾਰਮੈਂਸ ਤੇ, ਇਸ ਕਰਕੇ ਇਹਨਾਂ ਡਿਸਟੈਂਸ ਰੱਖਿਆ। ਪੈਨਲ ਇੰਸਟਾਲ ਹੋ ਚੁੱਕੇ ਨੇ, ਮੋਟਰ ਕਿਸਾਨ ਪਾਉਂਦਾ ਪਿਆ ਏ। ਇਸ ਟਾਈਮ ਸਾਢੇ ਤਿੰਨ ਦਾ ਟਾਈਮ ਹੋ ਚੁੱਕਿਆ ਹੈ। ਮੋਟਰ ਇੱਥੇ ਇੰਸਟਾਲ ਕਰਨ ਤੋਂ ਬਾਅਦ ਆਪਾਂ ਇਹਨੂੰ ਚਲਾ ਕੇ ਵੇਖਾਂਗੇ ਕੀ ਪਰਫਾਰਮੈਂਸ ਆਉਂਦੀ ਹੈ, ਕਿਉਂਕਿ ਸਾਢੇ ਤਿੰਨ ਦਾ ਟਾਈਮ ਹੋ ਚੁੱਕਿਆ, ਧੁੱਪ ਢਲਦੀ ਪਈ ਹੈ ਇਸ ਟਾਈਮ। ਕੀ ਫਲੋ ਆਉਂਦਾ ਹੈ, ਕੀ ਪਰਫਾਰਮੈਂਸ ਆਉਂਦੀ ਹੈ, ਤੁਹਾਡੇ ਨਾਲ ਸ਼ੇਅਰ ਕਰਨੇ ਆ। ਬਣੇ ਰਹੋ ਵੀਡੀਓ ਦੇ ਨਾਲ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਦੱਬ ਲਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਤੇ ਤੁਸੀਂ ਸਾਡੇ ਨਾਲ ਜੁੜੇ ਰਹੋ। ਸੋਲਰ ਮੋਟਰਾਂ ਦੇ ਵਿੱਚ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਆਪਣੀ ਵਧੀਆ ਕੁਆਲਿਟੀ ਤੇ ਚੰਗੀ ਸਰਵਿਸ ਕਰਕੇ। ਅਸੀਂ ਕਦੇ ਵੀ ਗ੍ਰਿਡ ਵਾਲੀਆਂ ਨਾਰਮਲ ਜਿਹੜੀਆਂ ਬਿਜਲੀ ਦੇ ਮੋਟਰਾਂ ਚੱਲਦੀਆਂ ਨੇ ਉਹ ਕਦੇ ਵੀ ਯੂਜ਼ ਨਹੀਂ ਕਰਦੇ। ਇੱਥੇ ਵੀ ਤੁਸੀਂ ਵੇਖ ਸਕਦੇ ਹੋ NESA ਦੀ solar submersible solar special motor use ਕੀਤੀ ਗਈ ਹੈ। ਇਹਦੀ ਪਰਫਾਰਮੈਂਸ ਤੁਸੀਂ ਸਾਡੀਆਂ ਵੀਡੀਓਜ਼ ਦੇ ਵਿੱਚ ਵੇਖ ਹੀ ਚੁੱਕੇ ਹੋ। ਸੋ ਅਸੀਂ ਨਾਰਮਲ ਗ੍ਰਿਡ ਵਾਲੀ ਮੋਟਰ ਨਹੀਂ ਵਰਤਦੇ, ਵਧੀਆ ਕੁਆਲਿਟੀ ਦੀ ਚੰਗੀ ਏ ਕਲਾਸ ਮੋਟਰ ਪਾਉਂਦੇ ਹਾਂ NESA company ਦੀ। ਗ੍ਰਿਡ ਵਾਲੀ ਮੋਟਰ ਦੀ ਪਰਫਾਰਮੈਂਸ ਕਦੇ ਵੀ ਸੋਲਰ ਮੋਟਰ ਦੇ ਬਰਾਬਰ ਨਹੀਂ ਆ ਸਕਦੀ। ਤੇ ਜੇ ਤੁਸੀਂ ਲੰਮੇ ਸਮੇਂ ਤੱਕ ਆਪਣੇ ਸੋਲਰ ਸਿਸਟਮ ਨੂੰ ਬਣਾਈ ਰੱਖਣਾ ਚਾਹੁੰਦੇ ਹੋ, ਵਧੀਆ ਪਰਫਾਰਮੈਂਸ ਲੈਣਾ ਚਾਹੁੰਦੇ ਹੋ, ਤੇ ਤੁਸੀਂ ਹਮੇਸ਼ਾ ਹੀ ਸੋਲਰ ਸਮਰਸੀਬਲ ਜਾਂ ਸੋਲਰ ਮੋਨੋਬਲਾਕ ਮੋਟਰ ਹੀ ਵਰਤਿਆ ਕਰੋ ਜਦੋਂ ਵੀ ਸੋਲਰ ਸਿਸਟਮ ਲਵਾਉਂਦੇ ਹੋ। ਇੱਕ ਸੌ ਅੱਸੀ ਫੁੱਟ ਡਿਲੀਵਰੀ ਪਾਈਪ ਏ, ਇੱਕ ਸੌ ਅੱਸੀ ਫੁੱਟ ਤੋਂ ਸਾਢੇ ਸੱਤ ਹਾਰਸ ਪਾਵਰ ਦੀ NESA ਦੀ ਇਹ ਮੋਟਰ ਏ। ਪਰਫਾਰਮੈਂਸ ਤੁਸੀਂ ਵੇਖ ਸਕਦੇ ਹੋ, ਸਾਢੇ ਤਿੰਨ ਵਜੇ ਦਾ ਟਾਈਮ ਹੋ ਚੁੱਕਿਆ ਹੈ ਤੇ ਇਸ ਵੇਲੇ ਦਾ ਪਾਣੀ ਤੁਹਾਡੇ ਸਾਹਮਣੇ ਵੇ, ਇੰਨਾ ਕੁ ਪਾਣੀ ਇਸ ਟਾਈਮ ਇਹ ਦਿੰਦੀ ਪਈ ਹੈ। ਇਸ ਵੇਲੇ ਵੀ ਮੋਟਰ ਦੀ ਪਰਫਾਰਮੈਂਸ ਵਧੀਆ ਏ। ਜਦੋਂ ਆਪਾਂ ਸੌ ਫੁੱਟ ਤੋਂ ਡੂੰਘੇ ਪਾਣੀਆਂ ਦੀ ਗੱਲ ਕਰਨੇ ਆ, ਦੋ ਸੌ ਫੁੱਟ, ਤਿੰਨ ਸੌ ਫੁੱਟ, ਚਾਰ ਸੌ ਫੁੱਟ, ਇਵਨ ਕਿ ਬਾਰਾਂ ਸੌ, ਸਾਢੇ ਬਾਰਾਂ ਸੌ ਫੁੱਟ ਤੱਕ ਵੀ ਸੋਲਰ ਮੋਟਰਾਂ ਕਾਮਯਾਬ ਨੇ। ਤੇ ਇੱਕ ਸੌ ਅੱਸੀ ਫੁੱਟ ਤੋਂ ਸਾਢੇ ਸੱਤ ਹਾਰਸ ਪਾਵਰ ਦੀ ਮੋਟਰ ਦਾ ਪਾਣੀ, ਕਿਉਂਕਿ ਇਸ ਟਾਈਮ ਧੁੱਪ ਘਟਦੀ ਹੁੰਦੀ ਏ, ਇਸ ਟਾਈਮ ਢਲਦਾ ਸੂਰਜ, ਤੇ ਸਾਢੇ ਤਿੰਨ ਵਜੇ ਵੀ ਇਹਦੀ ਪਰਫਾਰਮੈਂਸ ਚੰਗੀ ਹੈ ਇੱਕ ਸੌ ਅੱਸੀ ਫੁੱਟ ਦੀ ਡਿਲੀਵਰੀ ਦੇ ਹਿਸਾਬ ਨਾਲ। ਕਿਸਾਨ ਵੀਰ ਦਾ ਕੀ ਕਹਿਣਾ ਇਸ ਸਿਸਟਮ ਬਾਰੇ, ਵੱਡੇ ਭਾਜੀ ਗੁਰਜੀਤ ਸਿੰਘ ਦੀ ਹੋਈ ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ, ਬਣੇ ਰਹੋ ਸਾਡੀ ਵੀਡੀਓ ਦੇ ਨਾਲ।
ਕਿਸਾਨ ਵੀਰੋ, ਆਪਾਂ ਖੜੇ ਆ ਬਾਈ ਹੋਰਾਂ ਨਾਲ ਜਿਨ੍ਹਾਂ ਦੀ ਮੋਟਰ ਹੈ ਪਿੰਡ ਤੁਹਾਨੂੰ ਮੈਂ ਜਿਵੇਂ ਵੀਡੀਓ 'ਚ ਪਹਿਲਾਂ ਦੱਸਿਆ ਸੀਗਾ, ਚੌਹਾਣੇ, ਚੌਹਾਣੇ ਆ ਨਾ ਜੀ, ਇੱਕ ਅਬਦੁੱਲਾਪੁਰ ਦਾ ਨਾਮ ਹੈਗਾ, ਦੋ ਨਾਮ ਨੇ ਪਿੰਡ ਦੇ।
ਹਾਂਜੀ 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 ਮਲੇਰਕੋਟਲਾ ਤੋਂ।
ਮਲੇਰਕੋਟਲੇ ਦੇ ਨੇੜੇ ਆ, ਮਲੇਰਕੋਟਲਾ ਰਾਏਕੋਟ ਰੋਡ ਦੇ ਉੱਤੇ ਪਿੰਡ ਆ, ਸ਼ੇਰਗੜ੍ਹ ਚੀਮਾ ਦੇ ਨਾਲ ਹੈ। ਤੇ ਮੇਰੇ ਨਾਲ ਨੇ ਬਾਈ ਜੀ। ਬਾਈ, ਨਾਮ ਦੱਸਿਓ ਜੀ ਆਪਣਾ।
ਮੇਰਾ ਨਾਮ ਸਨਮਪ੍ਰੀਤ ਸਿੰਘ ਹੈ ਜੀ।
ਸਨਮਪ੍ਰੀਤ। ਸਰਾ ਤੁਹਾਡਾ, ਸਾਜ ਤੁਹਾਡਾ ਜੀ?
ਭਜਨ ਸਿੰਘ ਜੀ।
ਸਰ ਭਜਨ ਸਿੰਘ ਜੀ। ਬਾਈ ਜੀ? ਜੱਗੀ ਜੀ। ਬਾਈ ਜੀ?
ਮੇਰਾ ਪੁਸ਼ਪਿੰਦਰਜੀਤ ਜੀ।
ਪੁਸ਼ਪਿੰਦਰ ਜੀ ਜੀ। ਤੇ ਬਾਈ ਜੀ, ਪੰਪ ਲਾਇਆ, ਠੀਕ ਹੈ?
ਹਾਂਜੀ ਸਰ, ਬਿਲਕੁਲ ਜੀ, ਬਹੁਤ ਵਧੀਆ।
ਵਧੀਆ ਨਾ?
ਵਧੀਆ, ਮਤਲਬ ਜੋ ਅਸੀਂ ਸੋਚਦੇ ਸੀ ਉਸ ਤੋਂ ਕਿਤੇ ਜ਼ਿਆਦਾ ਸਾਨੂੰ ਇਹਦੀ ਹੈਗੀ ਆ ਮਿਲੀ ਹੈ ਜੀ।
ਉਹ ਤੋਂ ਕਿਤੇ ਜ਼ਿਆਦਾ ਹੈ। ਉਹ ਥੋੜ੍ਹਾ ਉੱਚੀ ਬੋਲਿਆ ਜੀ, ਮੇਰੇ ਕੋਲ ਅੱਜ ਮਾਈਕ ਹੈ ਨਹੀਂ।
ਨਹੀਂ, ਮਤਲਬ ਜਿੰਨਾ ਕੁ ਸੋਚ ਕੇ ਲਵਾਇਆ ਸੀਗਾ, ਜਿੰਨਾ ਕੁ ਮਤਲਬ ਆਲੇ ਦੁਆਲੇ ਦੇਖਿਆ ਸੀ, ਸੋਚਿਆ ਸੀ, ਉਸ ਤੋਂ ਕਿਤੇ ਜ਼ਿਆਦਾ ਸਾਨੂੰ ਵਧੀਆ ਉਮੀਦ ਤੋਂ ਪਾਣੀ ਮਿਲ ਰਿਹਾ ਜੀ।
ਤੇ ਠੀਕ।
ਤੇ ਸੈਟੀਸਫੈਕਸ਼ਨ ਹੈ ਜੀ, ਬਿਲਕੁਲ ਬਹੁਤ ਵਧੀਆ ਕੰਮ ਹੈ।
ਤੇ ਇੱਕ ਕੁਆਲਿਟੀ ਸਾਡੀ, ਜਿਵੇਂ ਅਸੀਂ ਨਾਰਮਲੀ ਕਹਿੰਦੇ ਹੁੰਦੇ ਹਾਂ ਕਿ ਅਸੀਂ ਵਧੀਆ ਲਾਉਂਦੇ ਹਾਂ, ਕੀ ਹੈਗਾ ਅਸੀਂ ਉਸ ਤੇ ਖਰੇ ਉਤਰਦੇ?
ਬਿਲਕੁਲ ਸਰ, ਉਸ ਉਸ ਅਗਰ ਅਗਰ ਉਸ ਪੁਆਇੰਟ ਆਫ View ਨਾਲ ਬੋਲੀਏ ਤਾਂ ਮਤਲਬ ਜੋ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਉਸ ਵਾਅਦੇ ਤੋਂ ਖਰੇ ਉਤਰੇ ਹੋ। ਕੁਆਲਿਟੀ ਪੱਖੋਂ, ਕੁਆਂਟੀਟੀ ਪੱਖੋਂ, ਸਾਰਾ ਕੁਛ ਬਸ ਬਹੁਤ ਵਧੀਆ ਕੰਮ ਹੈ ਜੀ।
ਸ਼ੁਕਰੀਆ ਬਾਈ ਜੀ, ਮਿਹਰਬਾਨੀ।
ਜੀ ਸਰ।
ਤੇ ਇਹ ਜਿਵੇਂ ਹੁਣ ਸਾਢੇ ਚਾਰ ਦੇ ਕਰੀਬ ਸਮਾਂ ਹੋ ਗਿਆ ਨਾ, ਤਾਂ ਵੀ ਪਾਣੀ ਸੋਹਣਾ ਆ ਰਿਹਾ
ਹਾਂਜੀ, ਪਾਣੀ ਹਾਂਜੀ ਤਾਂ ਵੀ ਲਗਭਗ ਜਿੰਨਾ ਸਟਾਰਟਿੰਗ ਤੋਂ ਆਪਾਂ ਹੁਣ ਕਿਤੇ ਉਨੀ ਹੈਗਾ ਜੀ।
ਉਹਨਾਂ ਹੈਗਾ। ਤੇ ਕੱਲ੍ਹ ਨੂੰ ਜਦੋਂ ਧੁੱਪ ਹੋਰ ਸੋਹਣੀ ਹੋਣੀ ਆ ਗਿਆਰਾਂ ਬਾਰਾਂ ਵਜੇ, ਫਿਰ ਉਹਦਾ ਪਾਣੀ ਜ਼ਿਆਦਾ ਪੈ ਜਾਣਾ।
ਬਿਲਕੁਲ, ਹਾਂਜੀ ਹਾਂਜੀ ਜੀ ਜੀ
ਸਾਨੂੰ ਇੱਕ ਵੀਡੀਓ ਬਣਾ ਕੇ ਤੁਸੀਂ ਭੇਜ ਦਿਓ ਜੀ, ਅਸੀਂ ਇਹ 'ਚ ਐਡ ਕਰ ਦਾਂਗੇ ਕੱਲ੍ਹ ਵਾਲੀ ਵੀਡੀਓ।
ਨਾ ਜ਼ਰੂਰ ਸਰ।
ਹਾਂਜੀ ਹਾਂਜੀ
ਔਰ ਸਾਡੀ ਰეკਮੈਂਡੇਸ਼ਨ ਹੈ ਵੀਰ ਜੀ, ਜਿਹਨੇ ਵੀ ਕਿਸੇ ਨੇ ਮਤਲਬ ਇਹ ਚੀਜ਼ ਦਾ ਦੇ ਮਨ 'ਚ ਡਬਲ ਡਾਊਟ ਲੈ ਕੇ ਕੋਈ ਹਜੇ ਤੱਕ ਬੈਠਾ ਹੋਇਆ, ਤਾਂ ਮੇਰੇ ਖਿਆਲ 'ਚ ਸਾਡੀ ਇੱਕ ਜਿਹੜੀ ਆਊਟਪੁੱਟ ਆ ਉਹਦੇ ਥਰੂ ਉਹ ਉਸ ਪੋਜ਼ਿਟਿਵ ਵਿਊ ਨੂੰ ਜਾ ਸਕਦਾ ਔਰ ਬਿਨਾਂ ਕਿਸੇ ਝਿਜਕ ਤੋਂ ਇਹ ਚੀਜ਼ ਨੂੰ ਮਤਲਬ ਅਪਣਾ ਸਕਦੇ ਨੇ।
ਹਾਂ
ਬਹੁਤ ਵਧੀਆ ਚੀਜ਼ ਹੈ ਜੀ।
ਜੀ ਜੀ
ਔਰ ਬਾਕੀ ਵੀਰ ਜੀ ਨੂੰ ਅਸੀਂ ਹੋਰ ਵੀ ਜਗ੍ਹਾ ਤੋਂ, ਅਸੀਂ ਵੀ ਜਿਨ੍ਹਾਂ ਤੋਂ ਪਹਿਲਾਂ ਜਾ ਕੇ ਆਏ ਉਹਨਾਂ ਤੋਂ ਵੀ ਪੁੱਛਿਆ, ਬਾਕੀ ਵੀਰ ਜੀ ਨੇ ਵੀ ਸਾਡੇ ਨਾਲ ਕੰਟੈਕਟ ਕਰਦੇ ਨੂੰ ਲਗਭਗ ਸਾਨੂੰ ਹੋ ਗਿਆ ਪੰਦਰਾਂ ਦਿਨ ਜਦੋਂ ਸਾਡੀ ਗੱਲਬਾਤ ਚੱਲਦੀ ਹੈ, ਔਰ ਬਹੁਤ ਵਧੀਆ ਆਊਟਪੁੱਟ ਹੈ। ਔਰ ਜਦੋਂ ਵੀ ਸਾਨੂੰ ਕੋਈ ਜ਼ਰੂਰਤ ਪੈਂਦੀ ਹੈ ਔਰ ਔਨ ਫੋਨ ਆਨਲਾਈਨ ਸਾਰਾ ਕੁਝ, ਸਾਡੇ ਬੈਠੇ ਤੋਂ ਵੀ ਇਵਨ ਇਹਨਾਂ ਨੇ ਦੋ ਤਿੰਨ ਕਨੈਕਸ਼ਨ ਆਨਲਾਈਨ ਕਰਵਾਤੇ ਜੀ।
ਹਾਂ ਬਿਲਕੁਲ ਬਾਈ।
ਔਰ ਜਿਹੜੀ ਮਤਲਬ ਸਰਵਿਸ ਦੀ ਗੱਲ ਕਰਦੇ ਹਾਂ ਆਪਾਂ, ਕਈ ਵਾਰ ਬੰਦੇ ਦੇ ਮਨ 'ਚ ਡਾਊਟ ਹੁੰਦਾ ਵੀ ਉਹ ਚੀਜ਼ ਸ਼ਾਇਦ ਸਾਨੂੰ ਬਾਅਦ 'ਚ ਨਾ ਮਿਲੇ, ਤਾਂ ਵੀਰ ਜੀ ਇੱਕ ਕਹਿਣੇ ਤੇ ਹਾਜ਼ਰ ਹੋ ਜਾਂਦੇ ਨੇ।
ਹਾਂਜੀ ਹਾਂਜੀ
ਔਰ ਈਵਨ ਇਹ 'ਚ ਸਾਨੂੰ ਖਾਸੀਅਤ ਦੱਸਦੇ, ਪਹਿਲੇ ਦਿਨ ਇੱਥੇ ਜੱਜਮੈਂਟ ਕਰਨ ਆਏ ਨੇ ਵੀ ਕਿੱਥੇ ਲਾਉਣਾ। ਸਾਡੇ ਸਾਡੇ ਕੋਲੋਂ ਰਾਜਪੁਰੇ ਤੋਂ ਚੱਲ ਕੇ ਜੀ ਇੱਥੇ ਤੱਕ ਮੇਰੇ ਖਿਆਲ ਹੋ ਗਿਆ ਚਾਰ ਘੰਟਿਆਂ ਦਾ ਰਾਹ ਹੈਗਾ।
ਹਾਂਜੀ
ਸਾਡੇ ਕੋਲ ਸਵੇਰੇ ਸਵਾ ਛੇ ਵਜੇ ਨੂੰ ਪਹੁੰਚ ਗਏ ਸੀ ਵੀਰ ਜੀ।
ਬਾਈ, ਸਾਨੂੰ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਚਲੋ ਸਮਾਂ ਹਰੇਕ ਦਾ ਕੀਮਤੀ ਹੁੰਦਾ, ਸਮਾਂ ਬਚੇ ਹੈ ਨਾ।
ਹਾਂਜੀ ਹਾਂਜੀ,
ਤੇ ਇਸ ਤਰ੍ਹਾਂ ਡੇ ਨਾਈਟ ਕੰਮ ਸਾਡਾ ਚੱਲੀ ਜਾਂਦਾ, ਰਾਤ ਰੂਤ ਨੂੰ ਅਸੀਂ ਪਰਵਾਹ ਹੀ ਨਹੀਂ ਕਰਦੇ ਭੋਰਾ।
ਨਹੀਂ ਸਹੀ ਹੈ ਬਿਲਕੁਲ, ਇਹੀ ਤਾਂ ਬਿਲਕੁਲ ਜੀ ਵੀ ਇਹੀ ਫਾਇਦੇ ਦਾ ਜੀ।
ਤੇ ਤੁਹਾਡਾ ਸ਼ੁਕਰ ਮੈਂ ਤੁਹਾਡਾ ਵੀ ਧੰਨਵਾਦ ਤੁਹਾਡਾ ਬਾਈ, ਇਹਨਾਂ ਚੀਜ਼ਾਂ ਤੁਸੀਂ ਆਬਜ਼ਰਵ ਕੀਤਾ।
ਹਾਂਜੀ
ਤੇ ਨਾਰਮਲੀ ਤਾਂ ਕਿਸਾਨ ਆਬਜ਼ਰਵ ਨਹੀਂ ਕਰਦਾ, ਸਾਡੀ ਇੰਨੀ ਮਿਹਨਤ ਕੀਤੀ ਹੋਈ ਤੇ ਖੁਸ਼ ਦਿਲ ਖੁਸ਼ ਹੋ ਗਿਆ ਬਾਈ ਸੁਣ ਕੇ ਤੁਹਾਡੀ ਗੱਲ, ਮਿਹਰਬਾਨੀ।
ਜੀ ਸਰ। ਨਹੀਂ ਨਹੀਂ ਸਰ ਜੀ।
ਤੇ ਤੁਸੀਂ ਪੇਸ਼ੇ ਤੋਂ ਕੀ ਕਰਦੇ ਹੋ ਬਾਈ, ਦੱਸ ਦਿਓ?
ਸਰ ਟੀਚਰ ਹੈ ਜੀ, ਫਾਦਰ ਸਾਹਿਬ ਵੀ ਟੀਚਰ ਟੈ ਨੇ, ਮੇਰੇ ਫਾਦਰ ਸਾਹਿਬ ਨੇ, ਮੇਰੇ ਬ੍ਰਦਰ ਨੇ ਜੀ, ਇਹ ਵੀ ਟੀਚਰ ਨੇ ਗਵਰਨਮੈਂਟ, ਮੈਂ ਵੀ ਟੀਚਰ ਹਾਂ ਜੀ।
ਟੀਚਰ ਹੋ, ਇਹ ਵੀ ਟੀਚਰ ਨੇ ਜੀ। ਤੁਸੀਂ ਕਿੱਥੇ ਜੀ?
ਮੈਂ ਸਰ ਪ੍ਰਾਈਵੇਟ ਜੌਬ ਤੇ, ਪ੍ਰਾਈਵੇਟ ਮਾਡਰਨ ਗਰੁੱਪ ਇੰਸਟੀਟਿਊਸ਼ਨ ਜੀ।
ਅੱਛਾ, ਤੇ ਸਰ ਤੁਸੀਂ ਕਿੱਥੋਂ?
ਅੱਛਾ, ਅਠਾਰਾਂ ਸੌ ਰਿਟਾਇਰ ਹੋਣ ਹੋ ਗਏ ਜੀ। ਕਿਹੜੀ ਜਗ੍ਹਾ ਕਰ ਸਰ ਤੁਸੀਂ?
ਸੀਨੀਅਰ ਸੈਕੰਡਰੀ ਸਕੂਲ ਕੁਠਾਲਾ ਤੋਂ।
ਕੁਠਾਲਾ ਤੋਂ ਜੀ। ਚਲੋ, ਹੋ ਸਕਦਾ ਸਾਡੇ ਵੀਡੀਓ ਤੁਹਾਡੇ ਜਿਹੜੇ ਸਟੂਡੈਂਟਸ ਹੈਗੇ ਉਹ ਦੇਖਦੇ ਹੋਣ ਤਾਂ ਤੁਹਾਨੂੰ ਐਪਰੀਸ਼ੀਏਟ ਕਰਨਗੇ। ਤੇ ਤੁਸੀਂ ਕੀ ਕਹਿਣਾ ਚਾਹੋਗੇ ਬਾਈ ਜੀ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ ਕਿ ਜਿਵੇਂ ਆਪਾਂ ਸੋਚ ਰਹੇ ਸੀ ਕਿ ਬਿਨਾਂ ਪਾਣੀ ਤੋਂ ਬਹੁਤ ਸਟਰਗਲ ਕਰੀ ਹੈਗੀ ਅਸੀਂ ਪਹਿਲਾਂ, ਤੇ ਇਹ ਸੋਲਰ ਪੈਨਲ ਬਾਰੇ ਬਹੁਤ ਲੋਕਾਂ ਤੋਂ ਸੁਣਿਆ ਸੀਗਾ ਵੀ ਨਹੀਂ ਇਹਨਾਂ ਦੇ ਰਿਜ਼ਲਟ ਵਧੀਆ ਨਹੀਂ ਹੁੰਦੇ, ਪਰ ਜਿਹੜਾ ਪੋਜ਼ੀਟਿਵ ਵਿਊ ਤੁਹਾਡੇ ਬਾਰੇ ਮਿਲਿਆ ਸੀਗਾ ਵੀ ਉਹਨਾਂ ਤੋਂ ਹੀ ਲਵਾ ਕੇ ਤੁਹਾਨੂੰ ਸਹੀ ਮਤਲਬ ਇੱਕ ਤਰ੍ਹਾਂ ਨਾਲ ਵੀ ਰਿਜ਼ਲਟ ਮਿਲ ਸਕਦਾ, ਉਹ ਆਪਾਂ ਹੁਣ ਸਾਡੇ ਅੱਖਾਂ ਸਾਹਮਣੇ ਆ ਜੀ।
ਹੂੰ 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 ਜੀ ਜੀ
ਤੇ ਸਾਨੂੰ ਸੈਟਿਸਫੈਕਸ਼ਨ ਹੈ ਕਿ ਹਾਂ ਹੁਣ ਪੈਸਾ ਲੱਗਿਆ ਜਿਹੜਾ ਉਹ ਇੱਕ ਹਿਸਾਬ ਨਾਲ ਆਪਾਂ ਨੂੰ ਐਂ ਵੀ ਆਪਾਂ ਨੂੰ ਰਿਜ਼ਲਟ ਦੇ ਰਿਹਾ, ਕੰਮ ਆ ਰਿਹਾ।
ਕੰਮ ਆ ਗਿਆ। ਮਿਹਰਬਾਨੀ ਜੀ, ਜਿਨ੍ਹਾਂ ਨੇ ਰਿਕਮੈਂਡੇਸ਼ਨ ਕੀਤੀ ਆ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਮੈਂ ਤਾਂ ਖੈਰ ਤੁਹਾਨੂੰ ਪੁੱਛਿਆ ਵੀ ਨਹੀਂ ਗਾ ਅਜੇ ਤੱਕ, ਤੇ ਮਿਹਰਬਾਨੀ ਤੁਹਾਡੀ ਵੀ ਜਿਨ੍ਹਾਂ ਨੇ ਰਿਕਮੈਂਡੇਸ਼ਨ ਸਾਡੀ ਦਿੱਤੀ ਆ ਜੀ ਇਸ ਵੀਡੀਓ ਜਿਹੜੇ, ਉਹਨਾਂ ਦਾ ਵੀ ਧੰਨਵਾਦ ਅਸੀਂ ਕਰਦੇ ਹਾਂ। ਅਸੀਂ ਹਮੇਸ਼ਾ ਕਹਿੰਦੇ ਹੁੰਦੇ ਹਾਂ ਬਾਈ ਜੀ ਵੀ ਜੇ ਸਾਡਾ ਕੰਮ ਚੰਗਾ ਲੱਗਦਾ ਸਾਨੂੰ ਤਾਂ ਹੋਰਾਂ ਨੂੰ ਜ਼ਰੂਰ ਦੱਸ ਦਿਓ, ਜੇ ਸਾਡਾ ਨਹੀਂ ਚੰਗਾ ਲੱਗਦਾ ਸਾਨੂੰ ਜ਼ਰੂਰ ਦੱਸ ਦਿਓ ਜੀ, ਹੈ ਨਾ, ਤਾਂ ਕਿ ਸੁਧਾਰ ਕਰ ਸਕੀਏ ਜੀ। ਤੇ ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ ਜੀ। ਗੱਲ ਤਾਂ ਲੰਮੀ ਕਰ ਲੈਂਦੇ ਪਰ ਵੀਡੀਓ ਲੰਬੀ ਹੋ ਜਾਂਦੀ ਹੈ, ਫਿਰ ਦਰਸ਼ਕ ਦੇਖਦੇ ਨਹੀਂ ਗੇ, ਹੈ ਨਾ। ਚਲੋ ਸ਼ੁਕਰੀਆ ਜੀ, ਮਿਹਰਬਾਨੀ ਸਰ, thank you. ਸੋ ਕਿਸਾਨ ਵੀਰੋ, ਇਹ ਸੀ ਬਾਈ ਹੋਰਾਂ ਜਿਨ੍ਹਾਂ ਦਾ ਪੰਪ ਆਪਾਂ ਲਾਇਆ ਅੱਜ। ਤੇ ਤੁਹਾਡਾ ਵੀ ਜੇ ਕੋਈ ਪੰਪ ਹੈ, ਤੁਸੀਂ ਵਧੀਆ ਚੀਜ਼ ਸਾਡੇ ਕੋਲ ਚਾਹੁੰਦੇ ਹੋ ਜਾਂ ਵਧੀਆ ਕੁਆਲਿਟੀ ਵਧੀਆ ਸਰਵਿਸ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਉਸ ਖਰੇ ਉਤਰਾਂਗੇ, ਸਾਡਾ ਤੁਹਾਡੇ ਨਾਲ ਵਾਅਦਾ। ਮਿਲਦੇ ਹਾਂ ਕਿਸੇ ਹੋਰ ਜਗ੍ਹਾ ਦੇ ਉੱਤੇ ਕਿਸੇ ਹੋਰ ਨਵੀਂ ਮੋਟਰ ਦੇ ਨਾਲ, ਤੇ ਤਦ ਤੱਕ ਦੇ ਲਈ ਸਾਰੇ ਦੋਸਤ ਮਿੱਤਰਾਂ ਨੂੰ, ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਜੀ।